ਕਰਾਓ ਜੀ, ਜ਼ਰੂਰ ਚੈੱਕ ਜ਼ਰੂਰ ਕਰਾਉਣਾ ਆਪਾਂ।
ਸੀ ਪੁਲਿਸ ਦੇ ਵਿੱਚ, ਕਿਉਂਕਿ ਪੰਜਾਬ ਦੇ ਪਿੰਡਾਂ 'ਚ ਸਾਡੀਆਂ ਟੀਮਾਂ ਬਹੁਤ ਫਿਰ ਰਹੀਆਂ ਸੀਗੀਆਂ ਤੇ ਮੈਂ ਸਰ ਨਾਲ ਮੀਟਿੰਗ ਕੀਤੀ ਸੀ, ਅੱਜ ਤੋਂ 2-3 ਮਹੀਨੇ ਪਹਿਲਾਂ ਮਿਲੇ ਸੀਗੇ ਤੇ ਫਿਰ ਮੈਂ ਉਹਨਾਂ ਦੇ ਧਿਆਨ 'ਚ ਲਿਆਂਦਾ ਸੀਗਾ।
3 ਮਹੀਨੇ ਪਹਿਲਾਂ।
ਐਂਡ ਸਾਡੇ ਬਹੁਤ ਓਨੈਸਟ ਆਫੀਸਰ ਹੈ। ਜਿਹੜੀ ਸਾਡੀ ਇਹ ਕੰਪੇਨ ਅੱਜ ਗੁਰੂ ਦੀ ਨਗਰੀ ਤੋਂ ਸਟਾਰਟ ਹੋਈ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਚੈੱਕਅਪ ਕਰੀਏ, ਸਾਡੇ ਭੈਣ ਭਰਾ ਵੀ, ਠੀਕ ਹੈ, ਕੋਈ ਯੂਪੀ ਬਿਹਾਰ ਤੋਂ ਤਾਂ ਇਹ ਨਹੀਂ ਵਿਚਾਰੇ, ਤੇ ਉਹ ਅੱਜ ਸਟਾਰਟ ਹੋ ਗਈ। ਇਹਨਾਂ ਦੀ ਦੇਖ ਰੇਖ ਲਈ ਬੜੀ ਇਹਨਾਂ ਦੀ ਪੋਜ਼ਿਟਿਵ ਸੋਚ ਹੈ ਜੀ। ਐਂਡ ਓਨੈਸਟ ਆਫੀਸਰ ਕਿਹਾ ਮੈਂ, ਓਨੈਸਟੀ ਫਿਨਿਸ਼ ਹੋ ਚੁੱਕੀ ਹੈ, ਰਾਈਟ? ਤੇ ਸਾਡੇ ਕੋਲੇ ਪਲੱਸ ਓਨੈਸਟੀ ਦੇ ਨਾਲ ਆਪਦੀ ਫੋਰਸ ਨੂੰ ਸਾਂਭਣਾ, ਤੇ ਕਹਿੰਦੇ ਨਹੀਂ, ਸਾਡੇ ਸ਼ਹਿਰ ਤੋਂ ਸਟਾਰਟ ਕਰੋ, ਤੇ ਅੱਜ ਅਸੀਂ ਅੰਮ੍ਰਿਤਸਰ ਤੋਂ ਸਟਾਰਟ ਹੋ ਗਏ ਜੀ। ਐਂਡ ਸਾਰੇ 25 ਕੈਂਪਸ ਹੀ ਪੁਲਿਸ ਨੂੰ ਹੀ ਦਿੱਤੇ ਆ ਜੀ, ਐਂਡ ਡਿਸਟ੍ਰਿਕਟ ਵਾਈਜ਼ ਸਾਰੀ ਪੁਲਿਸ ਚੈੱਕਅਪ ਕਰ ਦਿਆਂਗੇ ਜੀ। ਐਂਡ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀਰੋ, ਪ੍ਰੈਸ ਵਾਲਿਓ, ਤੁਸੀਂ ਵੀ ਆਪਦੀਆਂ ਵਾਈਫਸ ਨੂੰ ਨਾਲ ਲੈ ਕੇ ਆਇਆ ਕਰੋ, ਆਪਦੀ ਮਾਂ-ਬਾਪ ਨੂੰ ਨਾਲ ਲੈ ਕੇ ਆਇਆ। ਬੜੀ ਭੈੜੀ ਬਿਮਾਰੀ ਹੈ ਕੈਂਸਰ, ਜਿਹਦੇ ਘਰ ਆ ਜਾਂਦੀ ਉਹਨੂੰ ਪੁੱਛ ਕੇ ਦੇਖਿਆ ਕਰੋ, ਠੀਕ ਹੈ? ਤੁਸੀਂ ਸਾਨੂੰ ਬਹੁਤ ਸਵਾਲ ਕਰਦੇ ਹੋ, welcome ਕਰੋ, ਹੈ ਨਾ?
ਤੁਸੀਂ ਪਹਿਲਾਂ ਥੋੜਾ ਨਾ ਜਿਹੜੇ ਵੱਖ-ਵੱਖ ਟਾਈਪ ਦੇ ਕੈਂਸਰ ਚੈੱਕ ਕਰਦੇ ਆ, ਉਹ ਥੋੜਾ ਮੈਕੈਨਿਜ਼ਮ ਤਾਂ ਕਿ।
ਤੇ ਹਾਂ ਹਾਂ, ਓਕੇ, ਅਸੀਂ ਜੀ ਇੱਥੇ ਸਭ ਦਾ ਬੀਪੀ ਡਾਇਬਟੀਜ਼ ਚੈੱਕਅਪ ਕਰਦੇ ਹਾਂ ਜੀ, ਸਭ ਦਾ ਬੀਪੀ ਡਾਇਬਟੀਜ਼ ਅਵੇਅਰਨੈਸ ਪਰਚੇ ਲੈ ਲਓ, ਨਸ਼ਾ ਮੁਕਤੀ ਦੇ ਪੇਪਰ ਵੀ ਨਾਲ ਸਟਾਰਟ ਕਰ ਦਿੱਤੇ। ਉਸ ਤੋਂ ਬਿਨਾਂ ਅਸੀਂ 8 ਕਿਸਮ ਦਾ ਕੈਂਸਰ ਜਿਹੜਾ ਕਾਮਨ ਕੈਂਸਰ ਪਾਇਆ ਜਾਂਦਾ, ਜਿਵੇਂ ਔਰਤ ਦੇ ਵਿੱਚ ਜੀ ਬ੍ਰੈਸਟ ਕੈਂਸਰ ਤੇ ਬੱਚੇਦਾਨੀ ਦਾ ਕੈਂਸਰ ਹੈ, ਉਹਦੇ ਟੈਸਟਿੰਗ ਹੋ ਰਹੀ ਹੈ। ਜਿਸ ਤਰ੍ਹਾਂ ਮੂੰਹ ਤੇ ਗਲੇ ਦਾ ਕੈਂਸਰ, ਉਹ ਦੋਨਾਂ ਦਾ ਹੀ ਹੋ ਰਿਹਾ, ਮੇਲ ਤੇ ਫੀਮੇਲ ਦਾ ਹੀ। BMD ਹੱਡੀਆਂ ਦਾ, ਉਹ ਵੀ ਮੇਲ ਤੇ ਫੀਮੇਲ ਦਾ। ਇੱਕ ਮੇਲ ਦੇ ਵਿੱਚ ਗਦੂਦਾਂ ਦਾ ਕੈਂਸਰ ਪਾਇਆ ਜਾਂਦਾ, ਪ੍ਰੋਸਟੇਟ ਕੈਂਸਰ ਬਹੁਤ ਕਾਮਨ ਹੈ, ਐਂਡ ਬਲੱਡ ਕੈਂਸਰ। ਹਰ ਕੈਂਸਰ ਦਾ ਇਲਾਜ ਹੈ। ਆਹ ਪੁਆਇੰਟਸ ਨੋਟ ਕਰ ਲਓ ਘਰਾਂ 'ਚ ਜ਼ਰੂਰ, ਹੈਡਲਾਈਨ ਲਾਲ ਅੱਖਰਾਂ 'ਚ ਲਿਖਿਓ ਪੇਪਰਾਂ 'ਚ, Cancer is curable if you detect earlier. Cancer ਦਾ ਇਲਾਜ ਹੈ ਜੇ ਪਹਿਲੀ ਸਟੇਜ ਫੜ ਲਈਏ, ਠੀਕ ਹੈ? Ignorance kills, awareness empowering. ਅਗਿਆਨਤਾ ਇਨਸਾਨ ਨੂੰ ਮਾਰਦੀ। ਅੱਗੇ ਤੁਸੀਂ ਸੋਚੀ ਜਾਂਦੇ ਸਾਡੀ ਨਹੀਂ ਪ੍ਰੋਬਲਮ, ਬਠਿੰਡੇ ਵਾਲਿਆਂ ਦੀ। ਨੋ, ਸਾਡੇ ਇੰਗਲੈਂਡ 'ਚ ਕੈਂਸਰ ਬਹੁਤ ਹੈ ਪਰ ਬੰਦੇ ਨੂੰ ਮਰਨ ਨਹੀਂ ਦਿੰਦੇ। ਕਾਰਨ ਕੀ? ਉੱਥੇ ਚੈੱਕਅਪ ਇਨ ਟਾਈਮ, ਠੀਕ ਹੈ? ਜੋ ਇੰਗਲੈਂਡ ਸਰਕਾਰ ਮੇਰੀ ਵਾਈਫ ਨੂੰ ਜਾਂ ਮੈਨੂੰ ਦੇ ਰਿਹਾ, ਉਹ ਸਿਸਟਮ ਇੱਥੇ ਆਇਆ ਐਂਡ ਫ੍ਰੀ ਦਊਂ ਸਾਰੀ ਪੰਜਾਬ ਸਟੇਟ ਨੂੰ, ਆਲਰੇਡੀ ਫ੍ਰੀ ਦੇ ਰਹੇ ਹਾਂ। 12,783 ਪਿੰਡਾਂ 'ਚ 11,000 ਅਸੀਂ ਚੈੱਕਅਪ ਕਰ ਚੁੱਕੇ ਹਾਂ। 25 ਕੈਂਪ ਪੁਲਿਸ ਦੇ ਆ, ਸਾਡੀ ਫੋਰਸ ਚੈੱਕਅਪ ਹੋ ਜਾਏਗੀ। ਇਹ ਨਹੀਂ ਕਿ ਅਸੀਂ ਚੈੱਕਅਪ ਕਰਕੇ ਚਲੇ ਜਾਣਾ ਇੰਗਲੈਂਡ, ਨਹੀਂ। ਹੁਣ ਮੇਰੀ ਮੌਤ ਤੋਂ ਬਾਅਦ ਵੀ ਚੱਲੂ ਸਿਸਟਮ, ਕਿਉਂਕਿ ਇਹ ਕੰਟੀਨਿਊ ਚਲਾਉਣਾ ਪੈਣਾ। ਜਿਵੇਂ ਆਪਾਂ ਰੋਟੀ ਪਾਣੀ ਛਕਦੇ ਹਾਂ, ਚੈੱਕਅਪ ਵੀ ਹਰ ਸਾਲ ਇਨਸਾਨ ਨੂੰ ਕਰਾਉਣੀ ਪਏਗੀ। ਇਸ ਰੋਗ ਨੂੰ ਕੰਟਰੋਲ ਕਰਨ ਦੇ ਲਈ, ਕੈਂਸਰ ਨੂੰ, ਆਪਾਂ ਨੂੰ ਜਿਹੜੀ ਪੰਜਾਬ ਦੇ ਉੱਤੇ ਕੈਂਸਰ ਕੈਪੀਟਲ ਸੀ, ਅੱਜ ਤੁਹਾਡੇ ਨਾਲ ਖੁਸ਼ੀ ਵੀ ਪੋਜ਼ਿਟਿਵਿਟੀ ਦੀ ਗੱਲ ਕਰ ਲੈਂਦੇ ਹਾਂ, ਅੱਜ ਆਪਾਂ 23ਵੇਂ ਸਥਾਨ ਤੇ ਆ ਜੀ ਪੰਜਾਬ। ਜਦੋਂ ਮੈਂ ਆਪਦੀ ਮਾਂ ਦੀਆਂ ਐਸ਼ਜ਼ ਲੈ ਕੇ ਆਇਆ ਸੀ ਕੀਰਤਪੁਰ, ਉਦੋਂ ਕੈਂਸਰ ਕੈਪੀਟਲ ਸੀ ਪੰਜਾਬ।
ਅੱਜ 23ਵੇਂ ਸਥਾਨ ਤੇ ਲੈ ਗਏ। ਕਿਉਂ? ਅਸੀਂ ਸਾਰੇ ਇੰਡੀਆ 'ਚ ਤੁਰੇ ਫਿਰਦੀਆਂ ਸਾਡੀ ਜਾਗਰਤਾ ਪੈਦਾ ਕਰਦੇ ਆ, ਫ੍ਰੀ ਚੈੱਕਅਪ ਕਰਦੇ ਆ। ਪਲੀਜ਼ ਤੁਸੀਂ ਵੀ ਸਾਥ ਦਿਆ ਕਰੋ। worldcancercare.co.in। ਮੈਂ ਵੀਰ ਜੀ ਭੁੱਲਰ ਸਾਹਿਬ ਦਾ ਬਹੁਤ thanks ਕਰਦਾ ਜਿਨ੍ਹਾਂ ਨੇ ਬਹੁਤ ਇੰਟਰਸਟ ਲਿਆ, ਠੀਕ ਆ। ਆਪਣਾ ਸਾਰਾ ਸਟਾਫ ਸਾਡੇ ਨਾਲ ਲਾਇਆ ਹੋਇਆ, ACP, DCP, ਮੈਂ ਇੱਥੋਂ ਨਾਂ ਨਾ ਗਲਤ ਬੋਲੇ ਜਾਣ। ਉਹਨਾਂ ਨੇ ਪੂਰੀ ਮਿਹਨਤ ਕਰਕੇ ਇਸ ਕੈਂਪ ਨੂੰ ਕਾਮਯਾਬ ਕੀਤਾ। ਐਂਡ ਜੇ ਮੇਰੀ ਕੋਈ ਕੰਪਲੇਂਟ ਹੋਈ ਤਾਂ ਮੇਰੀ ਝੋਲੀ 'ਚ ਪਾ ਦਿਓ ਨਾ, ਚੰਗਾ ਨਾ ਕਿਹੋ ਯਾਰ ਮੈਨੂੰ। ਕੰਪਲੇਂਟ ਹੋਈ ਮੈਂ ਠੀਕ ਕਰੂੰਗਾ। ਇਹ ਅੰਗਰੇਜ਼ ਸਾਡਾ ਬੋਰਡ ਕਹਿੰਦਾ ਗਲਤੀਆਂ ਲਈ ਝੋਲੀ ਅੱਡਣੀ ਹੈ। ਦੇਖੋ, ਮੈਂ ਝੋਲੀ ਅੱਡੀ ਬੈਠਾ। ਕੋਈ ਵੀ ਇਸ ਕੈਂਪ ਦੀ ਕੰਪਲੇਂਟ ਹੋਵੇ, ਸਾਡੇ ਧਿਆਨ 'ਚ ਲਿਆਓ, ਅਗਲੇ ਕੈਂਪ 'ਚ ਅਸੀਂ ਠੀਕ ਕਰਾਂਗੇ। ਜੇ ਸਾਡੀ ਤਸੱਲੀ ਨਾ ਹੋਈ ਤਾਂ ਅਸੀਂ ਫੇਰ 3-4 ਮਹੀਨਿਆਂ ਨੂੰ ਆ ਜਾਣਾ। ਤੇ ਹੁਣ ਅਸੀਂ ਤੁਹਾਡੀ ਜਾਨ ਨਹੀਂ ਛੱਡਣੀ, ਤੁਹਾਨੂੰ ਚੈੱਕਅਪ ਵਾਲੇ ਪਾਸੇ ਲਾਣਾ। ਮੈਂ ਵੀਰ ਜੀ ਬਹੁਤ ਧੰਨਵਾਦ, ਤੁਸੀਂ ਬਹੁਤ ਸਪੋਰਟ ਦਿੱਤੀ ਹੈ।
Thank you, we are proud of you, proud of.
Thank you. And 5 ਜਨਵਰੀ ਨੂੰ ਅਸੀਂ ਜੀ ਪਟਿਆਲਾ ਰੇਂਜ ਸਾਰੀ ਚੈੱਕਅਪ ਕਰ ਰਹੇ ਹਾਂ। ਵੀਰ ਜੀ ਮਨਦੀਪ ਸਿੱਧੂ ਜੀ ਪੂਰੀ ਲੱਗਿਆ ਤਿਆਰੀ ਦੇ ਵਿੱਚ ਆ ਗਏ ਪੁਲਿਸ ਦੇ ਘਰ 'ਚ ਵੀ ਅਸੀਂ ਜੀ। ਫਿਰ ਇਸ ਤੋਂ ਬਾਅਦ ਅਸੀਂ ਡਿਪਟੀ ਕਮਿਸ਼ਨਰ ਫੜ ਲੈਣੇ ਸਾਰੇ, ਉਹਨਾਂ ਦਾ ਸਾਰਾ ਸਟਾਫ, ਸਾਰੇ ਸਕੂਲ ਫੜ ਲਏ, ਕਿ ਗਾਂਹ ਵਾਲੀ ਪੀੜ੍ਹੀ ਨੂੰ ਐਜੂਕੇਟ ਕਰੋ, ਬੱਚਿਆਂ ਨੂੰ ਦੱਸੋ ਵੀ ਕੈਂਸਰ ਹੈ ਕੀ। 15 ਸਾਲ ਦੀ ਬੇਟੀ ਨੂੰ ਸਾਡੀ ਪਤਾ ਹੈ ਵੀ ਛਾਤੀ ਦਾ ਕੈਂਸਰ ਹੈ ਕੀ। ਸਕੂਲ ਸਾਡੇ ਪੀਰੀਅਡ ਸਟਾਰਟ ਹੋ ਗਏ ਜੀ ਆਪਣਾ, ਇੱਕ ਜਿਸ ਤਰ੍ਹਾਂ ਫਿਜ਼ੀਕਲ ਐਜੂਕੇਸ਼ਨ ਦਾ ਪੀਰੀਅਡ ਆ, ਸਾਡੇ ਇੰਗਲੈਂਡ 'ਚ ਉਹ ਵੀ ਸਟਾਰਟ ਹੋ ਚੁੱਕਿਆ। ਉਹ ਸਿਸਟਮ ਸਾਰਾ ਪੰਜਾਬ ਨੂੰ ਦੇਣਾ। ਪੰਜਾਬ ਮੇਰੇ ਪੇਕੇ ਹੈ, ਜਿਵੇਂ ਔਰਤ ਦੇ ਪੇਕੇ ਨਹੀਂ ਹੁੰਦੇਗੇ। ਤੇ ਸਾਡੀ ਕੋਈ ਪਾਰਟੀ ਨਹੀਂ, ਨਾ ਮੇਰੀ ਕੋਈ ਜਾਤ ਹੈ, ਨਾ ਕੋਈ। ਇਸ ਦਾ ਭਾਈ ਕਨ੍ਹਈਆ ਦਾ ਮਿਸ਼ਨ ਹੈ ਜੀ। ਪਤਾ ਨਹੀਂ 5-7 ਸਾਲ ਹੈ ਜੇ, ਜਿਵੇਂ ਅੱਜ ਤੁਹਾਨੂੰ ਤੁਸੀਂ ਐਕਸੀਡੈਂਟ ਹੋ ਗਿਆ, ਮੈਂ ਪਹਿਲਾਂ ਚਲਿਆ ਜਾਊਂ, ਪਰ ਮੇਰੀ ਮੌਤ ਤੋਂ ਬਾਅਦ ਵੀ ਇਹ ਸਿਸਟਮ ਚੱਲੇਗਾ। ਇਹ ਤੁਹਾਨੂੰ ਕਲੀਅਰ ਦੱਸ ਦਿੰਦਾ ਮੈਂ। ਨਾ ਕੋਈ ਮੇਰੇ ਕੋਲ ਫੰਡ ਦੀ ਸ਼ਾਰਟੇਜ ਹੈ, ਬਸ ਤੁਹਾਡੀ ਸ਼ਾਰਟੇਜ ਹੈ। ਤੁਸੀਂ ਘਰਾਂ ਤੋਂ ਆਣ ਕੇ ਚੈੱਕਅਪ ਕਰਾ ਲਿਆ ਕਰੋ। ਮੈਂ ਇੱਕ ਵੀ ਜਾਨ ਬਚਾ ਦਿਆਂ ਤੇ ਮੇਰਾ ਆਉਣਾ ਸਫਲ ਹੈ। ਤੇ ਉਮੀਦ ਹੈ ਕਿ ਅੱਜ ਦੇ ਕੈਂਪ ਦੇ ਵਿੱਚੋਂ ਇੱਕ ਤਾਂ ਛੱਡੋ, 10-15 ਜਾਨਾਂ ਬਚਣਗੀਆਂ। ਜਾਨ ਤਾਂ ਮੈਂ ਆਪਦੀ ਨਹੀਂ ਬਚਾ ਸਕਦਾਗਾ, ਪਰ ਅੱਜ 10-12 ਜਾਨਾਂ ਬਚਣਗੀਆਂ। ਬਾਹਲੀਆਂ ਗੱਲਾਂ ਰੱਬ ਤੇ ਨਾ ਛੱਡਿਆ ਕਰੋ ਯਾਰ, ਬਾਹਲੀਆਂ ਗੱਲਾਂ ਰੱਬ। ਗੁਰੂ ਸਾਹਿਬ ਨੇ ਤਾਂ ਕਿਹਾ ਸੀ ਦੁਆ ਐਂਡ ਦਾਰੂ। ਦੁਆ ਮੀਨਸ ਪ੍ਰੇ ਕਰਨਾ ਗੁਰੂ ਸਾਹਿਬ ਅੱਗੇ, ਹੁਣ ਗੁਰੂ ਰਾਮਦਾਸ ਨੂੰ ਵੀ ਮਿਲੂੰਗਾ। ਦਾਰੂ ਮੀਨਸ ਮੈਡੀਸਨ, ਠੀਕ ਹੈ। ਪਰ ਗਰੀਬ ਕੱਲਾ ਦੁਆ ਤੇ ਰਹਿ ਗਿਆ, ਦਵਾਈ ਹੈ ਨਹੀਂ। ਪਰ ਅਸੀਂ ਬਰਾਬਰ ਦਵਾਈ ਦੇ ਲੰਗਰ ਹੈ, ਜਿੱਥੇ ਸਾਡੇ ਪ੍ਰਸ਼ਾਦੇ ਪਾਣੀ ਦੇ ਲੰਗਰ ਹੈ ਗੁਰੂ ਦੇ ਨਾਲ, ਦਵਾਈ ਦੇ ਲੰਗਰ ਵੀ ਬਹੁਤ ਜ਼ਰੂਰੀ ਹੈ। ਵਰਲਡ ਕੈਂਸਰ ਪੂਰੀ ਕਮਿਟਡ ਹੈ, ਸਾਡੀ ਸਟੇਟ ਹੈ। ਪੰਜਾਬ ਗਵਰਨਮੈਂਟ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਕੋਈ ਪਿੰਡ ਨਹੀਂ ਛੱਡਾਂਗੇ, ਕੋਈ ਡਿਪਾਰਟਮੈਂਟ ਨਹੀਂ ਛੱਡਣੀ। ਸਾਨੂੰ ਕੰਟੈਕਟ ਕਰੋ, ਦੱਸੇ ਜਿੱਥੇ ਨਹੀਂ ਪਹੁੰਚੇ ਸਾਡੇ ਫੇਸਬੁੱਕ ਤੇ ਲਿਖ ਦਿਆ ਕਰੋ ਤੇ ਸਾਡੇ ਡਾਕਟਰ ਉੱਥੇ ਪਹੁੰਚਣ ਦੀ ਪੂਰੀ ਕੋਸ਼ਿਸ਼ ਕਰਨਗੇ। ਐਂਡ ਧੰਨਵਾਦ ਤੁਹਾਨੂੰ ਸਾਰਿਆਂ ਨੂੰ, ਜੀ ਆਇਆਂ ਨੂੰ। Thank you.
CM ਸਾਹਿਬ ਵੱਲੋਂ, ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਔਰ ਸਾਰੀ ਪੁਲਿਸ ਫੋਰਸ ਵੱਲੋਂ ਡਾਕਟਰ KS Dhaliwal ਸਾਹਿਬ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇੰਨਾ ਵੱਡਾ ਇਹ ਬੀੜਾ ਚੁੱਕ ਕੇ ਸਾਡੀ ਮਦਦ ਵਾਸਤੇ ਸਾਡੇ ਆਪਣੇ ਘਰ ਆਏ। ਸਭ ਤੋਂ ਮੇਨ ਗੱਲ ਇਹ ਹੈ ਕਿ ਵਰਲਡ ਕੈਂਸਰ ਕੇਅਰ, ਔਰ ਮੈਂ ਬਹੁਤ ਸਾਲ ਪਹਿਲਾਂ ਮੋਹਾਲੀ ਦੇ ਵਿੱਚ ਇਹਨਾਂ ਦਾ ਕੈਂਪ ਇੱਕ ਵਾਰ ਦੇਖਿਆ ਸੀ ਔਰ ਉਸ ਤੋਂ ਬਹੁਤ ਇੰਪਰੂਵਮੈਂਟ ਕਰ ਰਹੇ ਨੇ, ਵਿਚ ਸ਼ੋਜ਼ ਕਿ ਪ੍ਰੋਗਰੈਸਿਵ ਕਿੰਨੇ ਨੇ।
ਆਪਾਂ ਸਾਰੇ ਹਸਪੀਟਲਸ ਜਾਂਦੇ ਆ, ਲੈਬੋਰੇਟਰੀਜ਼ ਜਾਂਦੇ ਆ, ਇਹ ਸਾਡੇ ਘਰ ਵਿੱਚ ਆ ਕੇ ਸਾਨੂੰ ਚੈੱਕ ਕਰ ਰਹੇ, which is a mobile facility, ਔਰ ਇਨਸਟੈਂਟ ਰਿਜ਼ਲਟਸ ਆ ਰਹੇ ਨੇ, ਚਾਹੇ ਉਹ ਕੈਂਸਰ ਦੇ ਹੋਣ, ਚਾਹੇ ਉਹ ਬੋਨ ਡੈਂਸਿਟੀ ਦੇ ਹੋਣ, ਆਈਜ਼ ਦੇ ਹੋਣ, ਡਾਇਬਟੀਜ਼, ਬੀਪੀ, ਸਾਰਾ ਕੁਝ, ਮਤਲਬ ਬੇਸਿਕ ਜੋ ਪੈਰਾਮੀਟਰਸ ਨੇ ਉਹਨਾਂ ਨੂੰ ਮੀਟ ਕਰਨ ਵਾਸਤੇ ਇਹ ਸਾਰੀਆਂ ਫੈਸਿਲਿਟੀਜ਼ ਆਪਣੇ ਘਰ ਲੈ ਕੇ ਆਏ ਨੇ। So I have no words to thank him. ਔਰ ਜਿਹੜੀ ਇਹ ਸਾਡੇ ਪੁਰਾਣੀ ਪੁਰਾਤਨ ਸਮਾਜ ਸੇਵਾ ਦੀ ਜਿਹੜੀ ਸਾਡੀ ਭਾਵਨਾ ਹੈ, ਉਹਨੂੰ ਜ਼ਿਆਦਾ ਦਰਸਾ ਰਹੇ ਨੇ। ਔਰ ਮੈਂ ਉਮੀਦ ਕਰਦਾ ਕਿ ਸਾਡੇ ਵੱਧ ਤੋਂ ਵੱਧ ਮੁਲਾਜ਼ਮ ਤੇ ਉਹਨਾਂ ਦੇ ਫੈਮਲੀਜ਼ ਔਰ ਸਾਡੇ ਸ਼ਹਿਰ ਵਾਸੀ ਵੀ, ਗੁਰੂ ਨਗਰੀ ਦੇ ਆਪਾਂ ਸਾਰੇ ਵਾਸੀ ਹਾਂ, ਤਾਂ ਉਹ ਇਹਦਾ ਪੂਰਾ ਭਰਪੂਰ ਲਾਭ ਉਠਾਉਣਗੇ। ਔਰ ਮੈਂ ਉਮੀਦ ਕਰਦਾ ਕਿ ਇਸੇ ਤਰ੍ਹਾਂ ਅਸੀਂ ਅੱਗੇ ਇਹਨੂੰ ਲੈ ਕੇ ਜਾਵਾਂਗੇ ਆਪਣੇ ਮਿਸ਼ਨ ਨੂੰ ਮੋਢੇ ਨਾਲ ਮੋਢਾ ਲਾ ਕੇ। ਮੈਂ ਸਾਰੀ ਟੀਮ ਦਾ ਲਾਸਟ ਦੇ ਵਿੱਚ ਫੇਰ ਬੜਾ ਮਸ਼ਕੂਰ ਹਾਂ, ਸ਼ੁਕਰਗੁਜ਼ਾਰ ਹਾਂ and thankful, I am indebted ਕਿ ਇਹਨਾਂ ਨੇ ਇਹ ਬੀੜਾ ਚੁੱਕਿਆ। ਤੇ ਮੈਂ ਮਾਨਯੋਗ ਸਾਡੇ ਡੀਜੀ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਸੀ ਕਿ ਸਾਰੀ ਪੁਲਿਸ ਦੇ ਵਿੱਚ ਹੀ he was very receptive and appreciative ਕਿ ਇੰਨਾ ਵੱਡਾ ਕੰਮ ਹੋਇਆ, ਤੋ ਅਸੀਂ ਇਹਨੂੰ ਅੱਗੇ ਕੈਰੀ ਫਾਰਵਰਡ ਕਰਾਂਗੇ, ਕਿਉਂਕਿ ਪੁਲਿਸ ਜਿਹੜੇ ਮੁਲਾਜ਼ਮ ਨੇ, ਜੇ ਆਪਾਂ ਇਨਸਾਈਟ ਦੇਖੀ ਉਹਨਾਂ ਦੀ ਡੇਲੀ ਰੂਟੀਨ ਦੇ ਵਿੱਚ, ਵਰਕ ਡਿਊਰੇਸ਼ਨ ਦੇ ਵਿੱਚ ਕੋਈ ਪਾਬੰਦੀ ਨਹੀਂ, ਬਹੁਤ ਜ਼ਿਆਦਾ ਫਲੈਕਸੀਬਿਲਟੀ ਰਹਿੰਦੀ ਹੈ। ਕਿਸੇ ਵੀ ਟਾਈਮ ਕੋਈ ਲਾਅ ਐਂਡ ਆਰਡਰ ਇਸ਼ੂ ਆ ਜਾਂਦਾ ਹੈ। ਈਟਿੰਗ ਹੈਬਿਟਸ, ਈਟਿੰਗ ਜਿਹੜਾ ਟਾਈਮ ਹੈ, ਉਹ ਮੁਕੱਰਰ ਨਹੀਂ ਹੋ ਪਾਉਂਦਾ। ਅਸੀਂ ਆਪਣੇ ਤੇ ਹੀ ਲਾ ਕੇ ਦੇਖੀਏ, ਸਾਡਾ ਵੀ ਲੰਚ ਡਿਨਰ ਅੱਗੇ ਪਿੱਛੇ ਹੁੰਦਾ ਹੀ ਰਹਿੰਦਾ। ਸੋ ਇਹ because ਇਹ ਇਨਫੋਰਸਮੈਂਟ ਏਜੰਸੀ ਹੈ and we are first responders, ਤੇ ਸਾਡੇ ਹੈਲਥ ਵੀ ਤੇ ਸਾਡੇ ਫੈਮਲੀਜ਼ ਦੇ ਵਿੱਚ ਵੀ ਕਈ ਜਗ੍ਹਾ ਟਾਈਮ ਨਹੀਂ ਮਿਲਦਾ ਮੁਲਾਜ਼ਮਾਂ ਨੂੰ, ਆਫੀਸਰਸ ਨੂੰ, ਕਿ ਆਪਣੇ ਫੈਮਿਲੀ ਨੂੰ ਜਾ ਕੇ ਚੈੱਕਅਪ ਕਰਾ ਸਕਣ। ਸੋ ਮੈਂ ਇਸ ਨੂੰ ਇੱਕ ਬੜਾ ਵੱਡਾ ਇੱਕ ਸਾਡੇ ਵਾਸਤੇ ਗਿਫਟ ਮੰਨਦਾ ਪੁਲਿਸ ਵਾਸਤੇ ਕਿ ਸਾਡੇ ਫੈਮਲੀਜ਼ ਨੂੰ ਆ ਕੇ ਘਰ ਦੇ ਵਿੱਚ ਚੈੱਕ ਕੀਤਾ ਜਾ ਰਿਹਾ ਔਰ ਪ੍ਰਾਇਓਰਟੀ ਦਿੱਤੀ ਜਾ ਰਹੀ ਹੈ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ it is not only limited to police, ਜੋ ਵੀ ਲੋੜਵੰਦ ਜਾਂ ਜਿਹੜਾ ਵੀ ਬੰਦੇ ਨੂੰ ਮਹਿਸੂਸ ਹੁੰਦਾ ਹੈ, ਮੈਂ ਪਹਿਲਾਂ ਵੀ ਅਪੀਲ ਕੀਤੀ ਸੀ ਥਰੂ ਮੀਡੀਆ ਆਲਸੋ ਕਿ they are most welcome, because Dhaliwal ਸਾਹਿਬ ਦਾ ਤੇ ਸਾਰੀ ਟੀਮ ਦਾ ਦਿਲ ਬਹੁਤ ਵੱਡਾ ਹੈ and he is always ready to help. ਔਰ ਇਹਦੇ ਨਾਲ ਜਿਹੜੀ ਕੰਟੈਂਟਮੈਂਟ ਮਿਲਦੀ ਹੈ, ਮੇਰੇ ਖਿਆਲ ਉਹਦੇ ਵਰਗਾ ਤਾਂ ਕੋਈ ਆਪਣੇ ਆਪ ਨੂੰ ਖੁਸ਼ੀ ਦਾ ਇਜ਼ਹਾਰ ਕਰਨ ਦਾ ਕੋਈ ਤਰੀਕਾ ਹੀ ਹੋਰ ਨਹੀਂ ਹੈ।
ਸਰ, ਇਹਦੀ ਲੋੜ ਕਿੰਨੀ ਸੀ? ਕਿਉਂਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਾਫੀ ਜ਼ਿਆਦਾ ਫੀਲਡ 'ਚ ਰਹਿੰਦੇ ਨੇ ਲੋਕ।
ਦੇਖੋ, ਲੋੜ ਬਿਲਕੁਲ ਹੁੰਦੀ ਹੈ because this is a neglected area. ਸਾਡੇ ਇੱਕ ਹੋਰ ਪ੍ਰੋਬਲਮ ਹੈ ਸਾਡੀ ਜਿਹੜੀ ਮਾਨਸਿਕਤਾ, ਜਿਵੇਂ ਧਾਲੀਵਾਲ ਸਾਹਿਬ ਨੇ ਕਿਹਾ ਕਿ ਅਸੀਂ ਗੱਲ ਉਹਨੂੰ ਡਿਲੇ ਕਰਦੇ ਰਹਿੰਦੇ ਹਾਂ। ਜੇ ਸਾਨੂੰ ਕੋਈ ਇੰਡੀਕੇਸ਼ਨ ਆਉਂਦੀ ਵੀ ਹੈ, ਆਪਾਂ ਕਹਿੰਦੇ ਕੋਈ ਨਹੀਂ, ਠੀਕ ਹੋ ਜਾਊਗਾ। ਐਂਡ ਦੂਜਾ, ਲੋਕਲ ਸਲਾਹ ਦੇਣ ਵਾਲੇ ਬਹੁਤ ਸਾਰੇ ਹੋ ਜਾਂਦੇ, ਹਰੇਕ ਬੰਦਾ ਕਹਿੰਦਾ ਤੇਰੇ ਆਹ ਪ੍ਰੋਬਲਮ ਹੈ, ਤੂੰ ਆਹ ਖਾ ਲੈ, ਚੂਰਨ ਖਾ ਲੈ, ਉਹ ਖਾ ਲੈ, ਬਟ ਮੈਡੀਕਲੀ ਐਂਡ ਸਾਇੰਟੀਫਿਕ ਚੀਜ਼ਾਂ ਡਿਫਰੈਂਟ ਨੇ। ਸੋ ਇੱਕ ਓਪਰਚੁਨਿਟੀ ਮਿਲੀ ਹੈ, ਇੱਕ ਉਹਨਾਂ ਨੂੰ ਜਗ੍ਹਾ ਮਿਲੀ ਹੈ ਜਿੱਥੇ ਆ ਕੇ ਉਹ ਆਪਣੇ ਆਪ ਨੂੰ ਇਹ ਵੀ ਮਹਿਸੂਸ ਕਰਦੇ ਕਿ ਸਾਡੇ ਆਪਣੇ ਘਰ 'ਚ ਹੀ ਕੈਂਪ ਹੈ। ਇਹ ਵੀ ਇੱਕ ਸਾਈਕੋਲੋਜੀਕਲ ਹੁੰਦਾ, ਕੁਛ ਨੂੰ ਸਾਈਕੋਲੋਜੀਕਲੀ ਇਹ ਬੈਰੀਅਰ ਹੁੰਦਾ ਕਿ ਮੈਂ ਹਸਪੀਟਲ ਨਾ ਜਾਵਾਂ। So this is in house checkup ਹੈ, ਜਿੱਦਾਂ ਕਿ ਮੋਰ ਕੰਫਰਟੇਬਲ ਹੈ for the patient.
Thank you.
Sir, ਇੱਕ ਲਾਸਟ ਸਵਾਲ ਹੈ ਕਿ ਜਿਵੇਂ ਕੋਈ ਮੁਲਾਜ਼ਮ ਇਸ ਵਕਤ ਨਾਕਿਆਂ ਤੇ ਖੜੇ ਹੋਏ ਨੇ ਜਾਂ ਕਿਤੇ ਸਪੈਸ਼ਲ ਡਿਊਟੀ ਲੱਗੇ ਹੋਏ ਜਿਹੜੇ ਅੰਮ੍ਰਿਤਸਰ ਦੇ ਮੁਲਾਜ਼ਮ ਨੇ, ਉਹਨਾਂ ਵਾਸਤੇ ਕੀ ਫੈਸਿਲਿਟੀ ਹੈ ਕਿ ਇਸ ਕੈਂਪ ਦੇ ਵਿੱਚ ਆ ਕੇ?
ਦੇਖੋ, ਸਾਰਿਆਂ ਨੂੰ ਅਸੀਂ ਆਲਰੇਡੀ ਕਿਹਾ ਹੋਇਆ, ਜਿੱਥੇ ਹੋਊਗਾ ਸਾਰੇ ਆਫੀਸਰਸ ਨੂੰ ਕਿਹਾ, ਜਿਹਨੇ ਛੁੱਟੀ ਮੰਗਣੀ ਹੈ ਜਾਂ ਆਪਣੇ 2-3 ਘੰਟੇ ਵਾਸਤੇ ਚੈੱਕਅਪ ਵਾਸਤੇ ਆਉਣਾ, he is most welcome. Reiterate ਵੀ ਦੁਬਾਰਾ ਕੀਤਾ ਸਵੇਰੇ ਵੀ ਗਰੁੱਪ 'ਚ, ਦੁਬਾਰਾ ਵੀ ਕਰ ਰਹੇ ਹਾਂ। ਔਰ ਜੋ ਵੀ ਹੈ, ਅਸੀਂ ਵੀ ਆਲਵੇਜ਼, ਆਪਾਂ ਕੋਈ ਇਸ ਬਾਰੇ ਇਹੋ ਜਿਹੀ ਸਟ੍ਰਿਕਟਲੀ ਡਿਸਪਲਿਨ ਵਾਲਾ ਕੰਮ ਨਹੀਂ ਕੀਤਾ, ਕਿਉਂਕਿ ਫੈਸਿਲਿਟੀ ਸਾਡੇ ਘਰ 'ਚ ਹੈ ਤੇ ਸਾਰੇ ਸਾਡੇ ਹੀ ਮੁਲਾਜ਼ਮ ਤੇ ਉਹਨਾਂ ਦੀ ਫੈਮਿਲੀਜ਼ ਵਾਸਤੇ ਕੀਤੀ ਗਈ ਹੈ। They are ਦੀ ਮਤਲਬ ਪ੍ਰਾਇਓਰਟੀ, ਸਾਡੀ ਉਹ ਪ੍ਰਾਇਓਰਟੀ ਨੇ ਐਂਡ we welcome ਕਿ ਜਿਹਦਾ ਮਰਜ਼ੀ ਆਵੇ। ਦੁਬਾਰਾ ਫੇਰ ਰੀਇਟਰੇਟ ਕਰਵਾ ਦਿੰਦੇ ਹਾਂ ਜੀ।
ਸਰ, ਇਹ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਐਕਸਪੋਜ਼ਰ ਜਿਹੜਾ ਮੁਲਾਜ਼ਮ ਬਾਹਰ ਜ਼ਿਆਦਾਤਰ ਬਾਹਰ ਹੀ ਰਹਿੰਦੇ ਨੇ, ਪੋਲੂਸ਼ਨ ਦਾ ਬਹੁਤ ਮੰਦਾ ਹਾਲ ਹੈ, ਟ੍ਰੈਫਿਕ, ਖਾਸ ਕਰਕੇ ਟ੍ਰੈਫਿਕ ਵਾਲੇ, ਤੇ ਤੁਹਾਨੂੰ ਲੱਗਦਾ ਸਰ ਇਹਨੂੰ ਇੱਕ ਰੈਗੂਲਰ ਫੀਚਰ ਜਿਹੜਾ ਬਣਾਉਣਾ ਚਾਹੀਦਾ ਕਿ ਫਿਕਸ ਟਾਈਮ ਕਰ ਦਿੱਤਾ ਜਾਵੇ, ਉਸ ਤੋਂ ਬਾਅਦ ਸਾਰੇ ਮੁਲਾਜ਼ਮਾਂ ਦਾ ਟੈਸਟ ਜਿਹੜਾ ਉਹ ਹੋਣਾ ਚਾਹੀਦਾ, ਚਾਹੇ ਸੰਸਥਾ ਨਾਲ ਚਾਹੇ ਆਪਣਾ ਮਹਿਕਮੇ ਦੇ ਨਾਲ ਇਨੀਸ਼ੀਏਟਿਵ ਦੇ ਨਾਲ?
ਦੇਖੋ, ਐਨੂਅਲ ਮੈਡੀਕਲ ਚੈੱਕਅਪ ਤਾਂ ਹੋ ਰਿਹਾ, ਪਰ ਜਿਹੜਾ ਇਹ ਕੈਂਸਰ, ਆਈਜ਼ ਔਰ ਬੋਨ ਡੈਂਸਿਟੀ ਦੇ ਪੈਰਾਮੀਟਰਸ ਨੇ, ਸਪੈਸੀਫਿਕ ਟੈਸਟ, ਕਾਫੀ ਮਹਿੰਗੇ ਟੈਸਟ ਹੈ। ਹੁਣ ਜੇ ਆਪਾਂ ਧਾਲੀਵਾਲ ਸਾਹਿਬ ਤੇ ਉਹਨਾਂ ਟੀਮ ਦੀ ਗੱਲ ਦੇਖਿਓ, ਕਿੰਨੀ ਮਤਲਬ ਐਡਵਾਂਸ ਮਸ਼ੀਨਸ ਲੱਗੀਆਂ ਹੋਈਆਂ, ਜਿਹੜੀਆਂ ਕਿ ਸਾਨੂੰ ਕਿੰਨੇ ਕਿੰਨੇ ਹਜ਼ਾਰਾਂ ਦੇ ਵਿੱਚ ਟੈਸਟ ਦੀ ਫੀ ਦੇਣੀ ਪੈ ਸਕਦੀ ਹੈ, ਪਰ ਜਦੋਂ ਫ੍ਰੀ ਮਿਲਦੀ ਹੈ ਤੇ ਸਾਨੂੰ ਉਹਦਾ ਫਾਇਦਾ ਲੈਣਾ ਚਾਹੀਦਾ ਹੈ। ਅਸਲੀ ਇਹਨਾਂ ਨੂੰ ਵੀ ਖੁਸ਼ੀ ਹੋਏਗੀ, ਸਾਨੂੰ ਵੀ ਖੁਸ਼ੀ ਹੋਏਗੀ, ਕਿਉਂਕਿ ਮੰਤਵ ਹੀ ਇਸ ਕੈਂਸਰ ਕੇਅਰ ਦਾ ਇਹੀ ਹੈ ਕਿ ਮਾਨਵਤਾ ਦੀ ਸੇਵਾ ਹੋਵੇ।
ਠੀਕ ਹੈ ਸਰ।
Thank you ਜੀ।
Thank you.